ਅੱਜ ਦੀ ਵੀਡੀਓ ਵਿੱਚ ਬਾਈ ਦੋ ਨਗਾਂ ਦੀ ਵੀਡੀਓ ਬਣਾਈ ਹੈ ਤੇ ਪਹਿਲੇ ਨੰਬਰ ਦੇ ਬਾਅਦ ਤਾਜੀ ਸੂਈ ਬੱਚਾ ਬੱਚੀ ਆ ਗਈ।
ਬੱਚੀ ਆ ਡਾਕਟਰ, ਡਾਇਮੰਡ ਪੀਸ ਆ।
ਬਾਹਲੀ ਚੰਗੀ ਬੱਚੀ।
ਦੋ ਡਾਕਟਰ।
ਲੈ ਬੱਚੀ।
ਦੇਖੀ ਫੇਸ ਬੱਚੀ ਦਾ ਕਿੰਨਾ ਚੰਗਾ ਹੈਗਾ, ਬਾਕੀ ਗਰੋਥ ਕਰਾ ਤੇ ਡੱਬ ਪ੍ਰਿੰਟ ਦੇ ਡਾਕਟਰ।
ਸਹੀ ਗੱਲ। ਸਹੀ ਗੱਲ ਹੈ, ਇੱਕ ਨੰਬਰ ਬੱਚਾ ਦਿੱਤਾ ਕਰਮ ਵਾਲੀ ਨੇ। ਬੈਡ ਖਰਾਬ ਵੀ ਬਹੁਤ ਚੰਗੀ ਹੈ, ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਫਰੰਟ ਫਰੰਟ ਕਰਮ ਵਾਲੀ ਦਾ ਇੱਕ ਨੰਬਰ। ਥਣ ਬਾਹਲਾ ਚੰਗਾ ਲੱਗਿਆ ਹਨਾ।
ਬਾਕੀ ਥਾਨ ਲੇਵਾ ਡਾਕਟਰ ਬੈਠਦਾ ਇੰਨਾ ਕੁ ਚੰਗਾ ਹੈਗਾ, ਕਿੰਨਾ ਕਹਿ ਦਈਏ।
ਸਹੀ ਗੱਲ ਹੈ ਬਾਈ।
ਬਾਕੀ ਲੇਵਾ ਦੇਖ ਲਓ, ਉਨੇ ਹੀ ਬੈੜ ਆ ਤੇ ਉਨਾ ਹੀ ਲੇਵਾ ਲਈ ਫਿਰਦੀ ਆ।
ਹਨਾ ਬਾਈ, ਮੁੱਲ ਜਾਇਜ਼ ਹੀ?
ਮੁੱਲ ਡਾਕਟਰ ਜਮਾ ਜਾਇਜ਼।
ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਅੱਗੇ ਆ ਗਈ ਗੱਬਣ ਬੱਚੀ, ਕਿੰਨੇ ਟਾਈਮ ਦੀ ਗੱਬਣ?
ਇਹ ਸਾਢੇ ਸੱਤ ਮਹੀਨੇ ਗੱਭਣਾ ਬਈ।
ਚੈੱਕ ਪਾਸ ਆ ਭਰਾ?
ਚੈੱਕ ਆਪਣੀ ਕਰਾਈ ਬਈ ਡਾਕਟਰ, ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਆ ਬਾਈ, ਕਿੰਨੇ ਕੁ ਰਿਕਾਰਡ ਵਾਲੀ ਇਹਦੀ ਮਾਂ ਦੀ?
ਡਾਕਟਰ ਉਹਨਾਂ ਕੋਲ ਸਾਰੀਆਂ ਬੈੜਾਂ ਪੈਂਤੀ ਪਲੱਸ ਵਾਲੀਆਂ ਆਈਆਂ। ਕਿੱਥੋਂ ਆਈ ਆ ਬੱਚੀ?
ਕਿਹੜੇ ਸੀਮਨ ਦੀ ਹੈ ਵੀਰੇ?
ਇਹ ਸਨੋਮੈਨ ਨੇ ਦੱਸਿਆ ਡਾਕਟਰ।
ਓਕੇ, ਲੱਗਿਆ ਕਿਹੜਾ ਇਹਦੇ?
ਇਹ ਡੈਨਮਾਰਕ ਦਾ ਕਹਿੰਦੇ ਸੀਗੇ।
ਠੀਕ ਆ।
ਆਪਾਂ ਨਹੀਂ ਕਹਿਣਾ ਡਾਕਟਰ ਕਿਹੜੇ ਦੀ ਆ, ਕਿਹੜਾ ਲੱਗਿਆ ਵਾਗਾ।
ਠੀਕ ਆ ਬਾਈ।
ਹਾਂ।
ਮੁੱਲ ਜਾਇਜ਼ ਹੋ ਵੀਰੇ?
ਹਾਂ, ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਸੈਣਾ, ਭਾਈ ਰੂਪਾ ਰਹਿ ਜਾਂਦਾ। ਧੰਨਵਾਦ।